ਆ ਮੇਰਾ ਲਾਲ ਪੁੱਤਰਾ ਏ,
ਬੇਟਾ ਪਾਣੀ ਨਹੀਂ ਹੈਗਾ।
ਆ ਮੇਰਾ ਲਾਲ, ਆ ਮੇਰਾ ਲਾਲ ਪੁੱਤਰਾ।
ਭਜਨ ਸਿੰਘ ਜੀ, ਜਿਹਦੀ ਮੌਤ ਹੋਈ ਤੁਹਾਡਾ ਕੀ ਲੱਗਦਾ?
ਮੇਰਾ ਲੜਕਾ ਜੀ।
ਆ ਮੇਰਾ ਲਾਲ ਪੁੱਤਰਾ।
ਅੱਛਾ, ਤੇ ਇਹ ਕੀ ਘਟਨਾ ਕਿਵੇਂ ਵਾਪਰੀ ਹੈ?
ਇਹ ਕੰਮ ਤੋਂ ਚੱਲੇ ਸੀ ਫਿਰੋਜ਼ਪੁਰ ਤੋਂ, ਅਟਾਰੀ ਕੋਲ ਚੱਲੇ ਸੀ ਸਾਡੇ ਸਾਈਡ ਤੇ, ਪਰ ਉਹ ਗੱਡੀ ਲਈ ਜਾਂਦੀ ਸੀ, ਇਹ ਬੜੀ ਤੇਜ਼ ਸੀ।
ਅੱਛਾ ਜੀ। ਹੂੰ ਹੂੰ
ਉਹਦੇ ਮੇਰੇ ਮੁੰਡੇ ਦੇ ਆ ਉੱਤੇ ਚੜਾਈ ਸੀ ਦੂਜੇ ਸਾਈਡ ਹੀ।
ਅੱਛਾ ਜੀ। ਇਹ ਕਿੰਨੇ ਕਿੰਨੇ ਜਾਣੇ ਸੀ ਇਹ ਮੋਟਰਸਾਈਕਲ ਤੇ? ਕਿੰਨੇ ਜਾਣੇ ਸੀ ਇਹ?
ਇਹ ਦੋ ਜਣੇ ਸੀ।
ਦੋ ਜਣੇ ਸੀਗੇ। ਤੇ ਗੱਡੀ ਵਾਲਾ ਕੀ ਇਹਨਾਂ ਨੂੰ ਚੁੱਕ ਕੇ ਗਿਆ ਸੀ ਜਾਂ ਉਹ ਕੋਈ ਹੋਰ ਲੈ ਗਿਆ ਇਹਨਾਂ ਚੱਕ
ਉਹ ਉਹ ਭਗੌੜਾ ਹੋ ਗਿਆ ਸੀ।
ਤੇ ਗੱਡੀ ਛੱਡ ਕੇ ਭੱਜ ਗਿਆ ਸੀਗਾ?
ਹਾਂ, ਕੋਲ ਪਿਸਤੌਲ ਵੀ ਉਹਦੇ ਕੋਲ ਹੈਗਾ, ਕੋਲ ਹੱਥੇ ਪਿਸਤੌਲ ਸੀ
ਅੱਛਾ। ਹੂੰ
ਤੇ ਗੱਡੀ ਬੱਸ ਚੜ੍ਹ ਗਈ।
ਅੱਛਾ, ਤੇ ਉਸ ਤੋਂ ਬਾਅਦ ਦੇ ਵਿੱਚ ਕੀ ਗੱਡੀ ਉੱਥੋਂ ਬਾਅਦ ਤੁਸੀਂ ਬਰਾਮਦ ਕੀ ਹੈਗੀ ਉੱਥੋਂ ਤੇ ਜਾਂ ਉਹ ਹੀ ਲੈ ਗਿਆ?
ਹਾਂ, ਉਹ ਲੈ ਕੇ ਗੱਡੀ ਅਸੀਂ ਆਪਣੇ ਆਰਕੇ ਵਾਲੇ ਐਸ ਐਸ ਡੀ ਚੁੱਕ ਤੇ ਲੈ ਗਏ ਨੇ ਭਰਾ ਆਪਣੇ ਥਾਣੇ ਦੇ ਭਰਾ ਕੀ ਨੂੰ ਹਸਪਤਾਲ ਕੀ ਹੈਗਾ, ਉੱਥੇ ਚੁੱਕ ਤੇ ਮਹਾਰਾਜ ਜਾ ਕੇ ਉੱਥੇ ਰਾਤ ਕੱਟੇ ਨੇ, ਨਾ ਸਾਡੀ ਪਹੁੰਚਣ ਕੀਤੀ ਨਾ ਟੀਕਾ ਲਾਇਆ ਨੇ।
ਹਾਂਜੀ ਹਾਂਜੀ, ਬੱਚਿਆਂ ਨੂੰ। ਹੂੰ
ਉੱਥੇ ਇੱਕ ਲੱਖ ਚਾਲੀ ਹਜ਼ਾਰ ਉੱਥੇ ਪ- ਪੁੱਜਿਆ ਸਰ ਰਾਤ।
ਹੂੰ ਹੂੰ
ਉੱਥੇ ਰਾਤ ਰਹਿਣੇ ਵੇ ਨਾ ਪੈਸੇ ਚੜਾ ਦਿੱਤੇ ਨੇ, ਪੈਸੇ ਚੜਾਉਣ ਅਸੀਂ ਗਰੀਬ ਬੰਦੇ, ਅਸੀਂ ਤਾਂ ਮੁੰਡੇ ਬਚਾਉਣ ਬਚਾਉਣ ਨੂੰ ਫਿਰਦੇ।
ਹੂੰ
ਮਲਕੀਤ ਸਿੰਘ ਮੈਂ ਚਲੋ ਇਹਨੇ ਮੌਤ ਨੂੰ ਲੈ ਕੇ ਲੈ ਕੇ ਡਰ।
ਤੇ ਬੱਚੇ ਤੁਹਾਡੇ ਕਿੰਨੇ?
ਬੱਚੇ ਮੇਰੇ ਤਿੰਨ ਲੜਕੇ ਨੇ।
ਤਿੰਨ।
ਆ ਮੇਰਾ ਲਾਲ ਪੁੱਤਰਾ, ਤੈਨੂੰ ਮੈਂ ਕਿੱਥੇ ਲੱਭਾਂਗਾ?
ਭੈਣੇ, ਜਿਨ੍ਹਾਂ ਦੀ ਮੌਤ ਹੋਈ, ਕੀ ਤੁਹਾਡਾ ਕੀ ਲੱਗਦਾ?
ਘਰ ਵਾਲਾ ਜੀ।
ਤੇ ਕੀ ਭੈਣ ਘਟਨਾ ਕੀ ਵਾਪਰੀ ਹੈ ਸਰ?
ਕੰਮ ਤੋਂ ਆ ਰਿਹਾ ਸੀ, ਗੱਡੀ ਵਿੱਚ ਵੱਜ ਰਹੀ ਹੈ, ਭੱਜ ਗਿਆ ਸੀ, ਪਤਾ ਨਹੀਂ ਲੱਗਾ ਤੇ।
ਇਹ ਕੰਮ ਕਿੱਥੇ ਕਰਦੇ?
ਸ਼ਹਿਰ ਫਿਰੋਜ਼ਪੁਰ ਜੀ, ਰਾਜਵੀਰ ਦਾ ਕਰਦੇ ਸੀ।
ਕੰਮ? ਅੱਛਾ ਜੀ।
ਗੁੱਡੀ ਇੱਕ ਲੜਕੀ ਹੈ।
ਅੱਛਾ, ਤੁਹਾਡਾ ਬੱਚਾ ਇੱਕ ਬੇਟੀ ਹੈ ਕਿ?
ਹਾਂਜੀ।
ਤੇ ਕਮਾਉਣ ਵਾਲਾ ਹੋਰ ਘਰ ਦੇ ਵਿੱਚ ਤੁਹਾਡਾ ਕਮਾਉਣ ਵਾਲਾ ਇਕੱਲਾ ਪਤੀ ਸੀ ਤੁਹਾਡੇ ਜੀ?
ਹਾਂਜੀ।
ਕੀ ਮੰਗ ਕੀ ਕਰਦੇ ਜੀ?
ਇਨਸਾਫ ਦੇਣਾ ਚਾਹੀਦਾ ਜੀ।
ਕੀ ਨਾਮ ਕੀ ਤੁਹਾਡਾ?
ਪਰਮਜੀਤ ਕੌਰ।
ਡਾਕਟਰ ਸਾਹਿਬ, ਇਹ ਜਿਹੜੀ ਇੱਕ ਡੈੱਡ ਬੋਡੀ ਤੁਹਾਡੀ ਕਿੱਥੋਂ ਦੀ ਹੈ ਤੇ ਕੀ ਨਾਮ ਹੈ, ਕੀ ਘਟਨਾ ਕੀ ਹੈ?
ਸਾਡੇ ਕੋਲ ਇੱਕ ਡੈੱਡ ਬੋਡੀ ਆਈ ਹੈਗੀ ਅੱਜ, ਮਲਕੀਤ ਸਿੰਘ, ਸੈਂਤੀ ਸਾਲ ਉਮਰ ਹੈ, ਮਸਤੇ ਕੇ ਪਿੰਡ ਦੀ ਹੈ ਤੇ ਪੁਲਿਸ ਪੇਪਰਾਂ ਦੇ ਅਕੋਰਡਿੰਗ ਸਤਾਈ ਤਰੀਕ ਨੂੰ ਇੱਕ ਐਕਸੀਡੈਂਟ ਹੋਇਆ ਸੀਗਾ ਅਟਾਰੀ ਪਿੰਡ ਦੇ ਕੋਲ। ਉਦੋਂ ਬਾਅਦ ਇਹਦੇ ਇਲਾਜ ਪਹਿਲਾਂ ਫਰੀਦਕੋਟ ਮੈਡੀਕਲ ਕਾਲਜ ਤੇ ਫਿਰ ਏਮਜ਼ ਮੈਡੀਕਲ ਕਾਲਜ ਉੱਥੇ ਹੋਇਆ ਤੇ ਕੱਲ੍ਹ ਰਾਤ ਇਹਦੀ ਏਮਜ਼ ਮੈਡੀਕਲ ਕਾਲਜ ਉੱਥੇ ਡੈਥ ਹੋਈ ਤੇ ਅੱਜ ਅਸੀਂ ਇਹਦਾ ਪੋਸਟਮਾਰਟਮ ਕੀਤਾ ਹੈ।
ਸਰ, ਕੀ ਮਾਮਲਾ ਕੀ ਹੈ ਪੂਰਾ ਜਿਹੜਾ ਜੀ?
ਮਾਮਲਾ ਪੂਰਾ ਇਹ ਸਤਾਈ ਸੱਤ ਸਤਾਈ ਸੱਤ ਦੀ ਗੱਲ ਹੈ ਜੀ। ਤੇ ਮਲਕੀਤ ਸਿੰਘ ਆਪਣੇ ਰਿਸ਼ਤੇਦਾਰ ਮਲਕੀਤ ਸਿੰਘ ਨਾਲ ਹੀ ਆਪਣੇ ਕੰਮ ਕਾਰ ਤੋਂ ਵਾਪਸ ਆ ਰਿਹਾ ਸੀ ਤੇ ਇਹ ਆਪਣੇ ਪਿੰਡ ਅਟਾਰੀ ਥੋੜਾ ਪਿੱਛੇ ਇੱਕ ਆਈ ਟਵੰਟੀ ਕਾਰ ਨਾਲ ਐਕਸੀ- ਐਕਸੀਡੈਂਟ ਹੋ ਗਿਆ ਇਹਨਾਂ ਦੇ ਤੇ ਉਹ ਮੌਕੇ ਤੇ ਇੱਕ ਵਾਰੀ ਭੱਜ ਗਿਆ ਸੀ ਇਹ ਜਿਹੜਾ ਜਿਹੜਾ ਕਾਰ ਡਰਾਈਵਰ ਸੀ, ਤੇ ਬਾਅਦ ਦੇ ਵਿੱਚ ਉਹ ਆਪਣੀ ਬਾਅਦ ਚੋਂ ਕਾ- ਕਾਰ ਵੀ ਆਪਦੀ ਉਥੋਂ ਲੈ ਗਿਆ, ਉਥੋਂ ਮੌਕੇ ਤੋਂ ਲੈ ਗਿਆ। ਤੇ ਜੋ ਜੋ ਪਹਿਲੋਂ ਇਹ ਅਮਨਜੀਤ ਹਸਪਤਾਲ ਦਾਖਲ ਰਿਹਾ ਤੇ ਇੱਕ ਦਿਨ ਅਠਾਈ ਤਰੀਕ ਨੂੰ ਰੈ- ਇਹਨਾਂ ਨੂੰ ਇਹ ਇਹ ਚਲੇ ਗਏ, ਰੈਫਰ ਹੋ ਗਿਆ ਜੀ। ਇਸ ਤੋਂ ਬਾਅਦ ਅਮ ਸਾਨੂੰ ਛੇ ਤਰੀਕ ਨੂੰ ਇਤਲਾਹ ਮਿਲੀ ਹੈ ਜੀ ਕਿ ਆਪਣੇ ਜਿਹੜਾ ਮਲਕੀਤ ਸਿੰਘ ਹੈ, ਪੁੱਤਰ ਭਜਨ ਸਿੰਘ ਹੈ, ਇਹ ਇਲਾਜ ਲਈ ਦਾਖਲ ਹੈ ਤੇ ਜਿੰਦੀ ਅੱਜ ਇਲਾਜ ਲਈ ਦਾਖਲ ਹੈ, ਜਿੰਦੀ ਅੱਜ ਦੌਰਾਨੇ ਇਹ ਅੱਜ ਕੱਲ ਮਿਤੀ ਅੱਠ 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 ਨੂੰ ਮੌਤ ਹੋ ਗਈ, ਦੌਰਾਨੇ ਇਲਾਜ ਮੌਤ ਹੋ ਗਈ ਹੈ।
ਠੀਕ
ਹਾਂਜੀ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ ਕੀ ਪਰਚਾ ਦਰਜ?
ਕਾਰਵਾਈ ਇੱਕ ਸੌ ਛੇ ਬੀਐਨਐਸ ਦਾ ਪਰਚਾ ਦੇਤਾ ਜੀ, ਇਹ ਤਿੰਨ- ਅਹ ਜਿਹਨੂੰ ਆਪਾਂ ਆਈਪੀਸੀ ਤਿੰਨ ਸੌ ਚਾਰ ਏ ਕਹਿ ਦਿੰਦੇ ਆ ਜੀ। ਇੱਕ ਸੌ ਛੇ ਬੀਐਨਐਸ ਦਾ ਪਰਚਾ ਦੇਗਾ ਤੇ ਤੇ ਬਣਦੀ।